ਤਾਂ ਉਹ ਸਾਰਿਆਂ ਦੇ ਸਾਹਮਣੇ ਇੱਕ ਪੰਡਾਲ ਲੱਗਿਆ ਹੁੰਦਾ, ਸਾਰਿਆਂ ਦੇ ਸਾਹਮਣੇ hobby dhaliwal ਉੱਥੇ ਸਟੇਜ ਤੇ ਖੜਿਆ ਹੁੰਦਾ ਤੇ ਜਿਹੜਾ ਹਰਜੀਤ ਹਰਮਨ ਵੀ ਗਾਣੇ ਗਾ ਰਿਹਾ ਹੁੰਦਾ।
ਹੂੰ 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 ਹੂੰ।
ਉੱਥੇ ਨਾ ਉਸ ਬੰਦੇ ਦਾ, hobby dhaliwal ਦਾ ਜਿਹੜਾ ਆਪਾਂ ਕਹਿੰਦੇ ਵੀ ਹੰਕਾਰ ਬੋਲਦਾ ਵੀ ਮੈਂ ਆਪਦੇ ਆਪ ਨੂੰ ਦਿਖਾਣਾ ਦਿਖਾਤਾ ਨਾ ਵੀ ਮੈਂ ਤਾਂ ਇੰਨਾ ਵੱਡਾ ਯਾਰ, ਵੀ ਤੂੰ ਐਂਕਰਿੰਗ ਕਰਦੀ ਆ, ਮੈਂ ਇੰਨੀਆਂ ਫਿਲਮਾਂ 'ਚ ਕੰਮ ਕਰ ਲਿਆ, ਮੈਂ ਤਾਂ ਬਾਲੀਵੁੱਡ ਫਿਲਮਾਂ 'ਚ ਕੰਮ ਕਰ ਲਿਆ, ਵੀ ਤੂੰ ਮੇਰੇ ਬਰਾਬਰ ਦੀ ਨਹੀਂ ਹੈਗੀ।
ਹੰਕਾਰ ਬੋਲਦਾ। ਮੈਂ ਤਾਂ ਇੰਨਾ ਵੱਡਾ। ਹੂੰ।
ਤਾਂ ਉਸ ਕੁੜੀ ਨੂੰ ਬਾਰ-ਬਾਰ ਜਿਹੜਾ hobby dhaliwal ਉੱਥੇ ਟੋਕੀ ਗਿਆ।
ਅੱਛਾ।
ਤਾਂ ਉਹ ਕੁੜੀ ਇੰਨਾ ਜ਼ਿਆਦਾ ਅੱਕ ਗਈ ਵੀ ਉਹਨੂੰ ਬੋਲਣ ਤੋਂ ਬਿਨਾਂ ਕੁਝ ਹੋਰ ਦਿਸੀ ਨਹੀਂ, ਉਹਦੀ hobby dhaliwal ਦੀ ਬੇਇੱਜ਼ਤੀ ਕਰਨ ਤੋਂ ਬਿਨਾਂ ਕੁਝ ਉੱਥੇ ਚਮਕਿਆ ਹੀ ਨਹੀਂ।
ਹੂੰ। ਅੱਛਾ।
ਕੋਈ ਗਰੀਬ ਆਪਾਂ ਕਹਿੰਦੇ ਵੀ ਔਰਤਾਂ ਆ ਗਈਆਂ ਹੋਣੀਆਂ, ਖਰਬੂਜੇ ਤੋੜਨ ਆ ਗਈਆਂ ਹੋਣੀਆਂ ਜਾਂ ਬੱਲੀਆਂ ਚੁੱਕਣ ਆ ਗਈਆਂ ਹੋਣੀਆਂ, ਤਾਂ hobby dhaliwal ਨੇ ਕੀ ਕੀਤਾ?
ਹੂੰ ਹੂੰ। ਇੱਕ ਯਾਰ ਸਵਾਲ ਸੀਗਾ ਵੀ ਜਿਹੜੇ ਆਪਣਾ ਨਾ hobby dhaliwal ਸੀ ਤੇ ਇੱਕ ਉਹ anchor ਕੁੜੀ ਆ, ਉਹਦਾ ਮਸਲਾ ਕੀ ਆ?
ਹਾਂ, ਉਹ ਵੀ ਜਿਹੜੀ ਗੱਲ ਕਾਫੀ ਭਖ ਰਹੀ ਆ ਸੋਸ਼ਲ ਮੀਡੀਆ ਤੇ, ਜਿਹੜੀ ਕਾਫੀ ਗੱਲਬਾਤ ਹੈ ਜਿਹੜੀ hobby dhaliwal ਦੀ ਵਾਇਰਲ ਹੋ ਰਹੀ ਆ, ਤੇ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਪੇਂਡੂ ਲੋਕ ਖਾਸ ਕਰਕੇ ਵੀ hobby dhaliwal ਨੂੰ ਬਹੁਤ ਜ਼ਿਆਦਾ ਜਿਹੜੀਆਂ ਗਾਲਾਂ ਕੱਢ ਰਹੇ ਨੇ, ਹੈਨਾ, ਵੀ ਉਸ ਕੁੜੀ ਨਾਲ ਧੱਕਾ ਕੀਤਾ ਜਾਂ ਐਵੇਂ ਕੀਤਾ।
ਹਾਂ ਹਾਂ ਹਾਂ। ਹਾਂ। ਹੂੰ ਹੂੰ
ਪਹਿਲਾਂ ਮੈਂ ਤੁਹਾਨੂੰ ਜਿਹੜੀ ਸਾਰੀ ਗੱਲ ਦੱਸਦਾ ਵੀ ਗੱਲਬਾਤ ਜਿਹੜੀ ਉੱਥੇ ਹੋਈ ਕੀ ਸੀਗੀ।
ਹੂੰ। ਅੱਛਾ।
ਹਾਂ, umra nangal ਦੇ ਵਿੱਚ ਇੱਕ ਸ਼ੋਅ ਲੱਗਿਆ ਹੋਇਆ ਸੀਗਾ ਤੇ ਆਏ ਸਾਲ ਜਿਹੜੇ ਉੱਥੇ ਮਤਲਬ ਸ਼ੋਅ ਹੁੰਦਾ ਹੈਗਾ, umra nangal ਪਿੰਡ ਹੈ ਜੋ, ਤੇ ਉੱਥੇ ਵੱਡੇ ਵੱਡੇ ਕਲਾਕਾਰ ਆਉਂਦੇ ਨੇ।
ਠੀਕ। ਹੂੰ। ਅੱਛਾ।
ਇਸ ਵਾਰ ਵੀ ਜਿਹੜੇ hobby dhaliwal ਜੀ ਉੱਥੇ ਗਏ ਸੀਗੇ, ਹਰਜੀਤ ਹਰਮਨ ਜੀ, ਰਾਜਵੀਰ ਜਵੰਦਾ, ਆਰਨੇਤ ਤੇ ਹੋਰ ਬਹੁਤ ਸਾਰੇ ਸਿੰਗਰ ਸੀਗੇ ਜਿਹੜੇ ਉੱਥੇ ਗਏ ਹੋਏ ਸੀ।
ਹੂੰ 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 ਹੂੰ। ਅੱਛਾ ਅੱਛਾ।
ਤੇ ਇੱਕ anchor ਕੁੜੀ ਆ ਜੋ ਕਾਫੀ ਗਾਣਿਆਂ ਦੇ ਵਿੱਚ ਵੀ ਆਈ ਆ, ਪਹਿਲਾਂ ਮਾਡਲਿੰਗ ਕੀਤੀ ਹੋਈ ਆ ਉਹਨਾਂ ਨੇ, ਤੇ ਉਹ ਸਟੇਜ ਸ਼ੋਅ ਕਰਦੀ ਆ ਤੇ ਹੈ ਨਾ ਇੱਕ ਐਂਕਰਿੰਗ ਕਰਦੀ ਆ, ਅਵਾਰਡ ਸ਼ੋਆਂ ਦੇ ਵਿੱਚ ਵੀ ਉਹਨਾਂ ਨੇ ਜਿਹੜੀ ਐਂਕਰਿੰਗ ਕੀਤੀ ਆ।
ਅੱਛਾ। ਹੂੰ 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 ਹੂੰ।
ਮੈਨੂੰ ਲੱਗਦਾ ਉਹਦਾ ਨਾਮ ਹੈ baljeet kaur johal.
ਠੀਕ ਹੈ, ਠੀਕ ਹੈ।
ਹਾਂ, ਉਹਦਾ ਜਿਹੜਾ ਮਤਲਬ ਉਹ ਨਾ hobby dhaliwal ਜੀ ਤੋਂ ਉਹ ਜੋ ਕੁੜੀ ਆ baljeet kaur johal, ਉਹ ਉੱਥੇ ਸਟੇਜ ਤੇ ਖੜੇ ਹੁੰਦੇ ਨੇ ਤੇ hobby dhaliwal ਜੀ ਉਹਨਾਂ ਨੂੰ ਕੁਝ ਕਹਿ ਦਿੰਦੇ ਆ,
ਹੂੰ ਹੂੰ। ਅੱਛਾ ਅੱਛਾ। ਅੱਛਾ ਅੱਛਾ। ਠੀਕ ਹੈ, ਠੀਕ ਹੈ।
ਤੇ ਜਦੋਂ ਵੀ ਉਹ ਐਂਕਰਿੰਗ ਕਰਨ ਲੱਗਦੀ ਆ ਕੁੜੀ, ਉਹਨਾਂ ਨੂੰ ਟੋਕਦੇ ਰਹਿੰਦੇ ਆ ਗੱਲ ਗੱਲ ਤੇ,
ਠੀਕ ਹੈ, ਠੀਕ ਹੈ, ਠੀਕ ਹੈ।
ਕਦੇ ਕੁਛ ਕਹਿਤਾ, ਕਦੇ ਕੁਛ ਕਹਿਤਾ। ਵੀ ਆਪਾਂ ਕਹਿੰਦੇ ਨਹੀਂ ਯਾਰ ਕਿਸ ਦੇ ਤਾਂ ਹੁਣ ਕੀਲਾ ਜਾਂ ਹੁੰਦਾ ਹੈ ਨਾ।
ਹੂੰ ਹੂੰ ਹੂੰ
ਸਟੇਜ ਤੇ ਮਤਲਬ ਗਰਜ ਕੇ ਇੱਕ ਗੱਲ ਕਹੀ ਉੱਥੇ hobby dhaliwal ਨੇ ਵੀ ਮੈਂ ਸੌ ਫਿਲਮਾਂ 'ਚ ਕੰਮ ਕੀਤਾ, ਮੈਂ ਸੱਤ ਹਿੰਦੀ ਫਿਲਮਾਂ 'ਚ ਕੰਮ ਕੀਤਾ, ਮੈਂ ਤਾਂ ਬਹੁਤ ਵੱਡਾ, ਵੀ ਇਹਦੇ ਨਾਲ ਕਿਹੜਾ ਉਹ ਕੋਈ ਬਾਹਲਾ ਵੱਡਾ ਹੋ ਗਿਆ।
ਹੂੰ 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 ਹੂੰ।
ਉਹ ਐਂਕਰਿੰਗ ਕੁੜੀ ਆਈ, ਚਲੋ ਆਪਦਾ ਜਿੰਮ ਵੀ ਲਾ ਲਓ, ਐਂਕਰਿੰਗ ਕਰਕੇ ਚਾਰ ਪੈਸੇ ਕਮਾਉਣੇ ਹੁੰਦੇ ਆ ਹਨਾ ਹਰੇਕ ਨੇ, ਵੀ ਇੱਜ਼ਤ ਤਾਂ ਹਰੇਕ ਦੀ ਆ, ਭਾਵੇਂ ਕੁੜੀ ਆ, ਭਾਵੇਂ ਕੋਈ ਬੁੜੀ ਆ, ਕੋਈ ਭਾਵੇਂ ਬੰਦਾ, ਜੋ ਵੀ ਆ, ਇੱਜ਼ਤ ਹਰੇਕ ਦੀ ਆ।
ਹਾਂ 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 ਹਾਂ। ਨਾ, ਹਰੇਕ ਦੀ ਸਹੀ ਹੈ। ਹੂੰ। ਜੋ ਵੀ ਆ।
ਤਾਂ ਉਸ ਕੁੜੀ ਨੂੰ ਬਾਰ-ਬਾਰ ਜਿਹੜਾ hobby dhaliwal ਉੱਥੇ ਟੋਕੀ ਗਿਆ।
ਹੂੰ। ਅੱਛਾ।
ਤਾਂ ਉਹ ਕੁੜੀ ਇੰਨਾ ਜ਼ਿਆਦਾ ਅੱਕ ਗਈ ਵੀ ਉਹਨੂੰ ਬੋਲਣ ਤੋਂ ਬਿਨਾਂ ਕੁਝ ਹੋਰ ਦਿਸੀ ਨਹੀਂ, ਉਹਦੀ hobby dhaliwal ਦੀ ਬੇਇੱਜ਼ਤੀ ਕਰਨ ਤੋਂ ਬਿਨਾਂ ਕੁਝ ਉੱਥੇ ਚਮਕਿਆ ਹੀ ਨਹੀਂ।
ਹੂੰ। ਅੱਛਾ।
ਤਾਂ ਫਿਰ ਉਹਨੇ ਜੱਚ ਕੇ ਜਿਹੜਾ hobby dhaliwal ਦਾ ਜਲੂਸ ਕੱਢਿਆ ਤੇ ਸੋਸ਼ਲ ਮੀਡੀਆ ਤੇ ਹੁਣ ਤੁਸੀਂ ਆਪਾਂ ਜਿਹੜੇ ਵੀਡੀਓ ਵੇਖ ਹੀ ਰਹੇ ਆ, ਤਾਂ ਉਸ ਕੁੜੀ ਨੇ ਕਿਹਾ ਵੀ ਤੁਸੀਂ ਬੇਸ਼ੱਕ ਜਿੰਨੀਆਂ ਮਰਜ਼ੀ ਫਿਲਮਾਂ ਕਰ ਲਓ, ਤੁਸੀਂ ਫਿਲਮਾਂ ਦੇ ਵਿੱਚ ਇੱਕ ਅਦਾਕਾਰ ਹੋਵੋਗੇ, ਪਰ ਜਿੰਨਾ ਚਿਰ ਤੁਸੀਂ ਕਿਸੇ ਧੀ ਭੈਣ ਦੀ ਇੱਜ਼ਤ ਨਹੀਂ ਕਰ ਸਕਦੇ, ਉਨਾ ਚਿਰ ਤੁਸੀਂ ਵਧੀਆ ਨਹੀਂ ਹੋ ਸਕਦੇ।
ਹੂੰ ਹੂੰ ਹੂੰ। ਹੂੰ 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 ਵਧੀਆ ਨਹੀਂ ਹੋ ਸਕਦਾ।
ਮੈਂ ਆਈ ਵਾਰ umra nangal ਦੇ ਇੱਥੇ ਕੱਪ ਤੇ ਆਉਂਦੀ ਆ, umra nangal ਜੋ ਵੀ ਮੇਲਾ ਹੁੰਦਾ ਮੈਂ ਉੱਥੇ ਆਉਂਦੀ ਆ, ਪਰ ਇਸ ਤੋਂ ਬਾਅਦ ਮੈਂ ਕਦੇ ਵੀ ਨਹੀਂ ਆਉਣਾ।
ਹੂੰ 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 ਹੂੰ
ਤੇ ਉਹਦਾ ਇੱਕੋ ਇੱਕੋ ਇੱਕ ਕਾਰਨ ਹੈ ਜਿਹੜਾ ਉਹ hobby dhaliwal ਹੈ।
ਠੀਕ ਹੈ।
ਇਹ ਮੈਨੂੰ ਵਾਰ-ਵਾਰ ਕਨਫਿਊਜ਼ ਕਰ ਰਹੇ ਨੇ, ਮੈਨੂੰ ਵਾਰ-ਵਾਰ ਕਹਿ ਰਹੇ ਨੇ ਤੂੰ ਚੰਗਾ ਨਹੀਂ ਕਰਦੀ ਜਾਂ ਤੂੰ ਟੋਕਾ ਟਕਾਈ ਵਿੱਚ ਕਰੀ ਜਾਂਦੇ ਨੇ।
ਹੂੰ
ਤਾਂ ਉਹ ਸਾਰਿਆਂ ਦੇ ਸਾਹਮਣੇ ਇੱਕ ਪੰਡਾਲ ਲੱਗਿਆ ਹੁੰਦਾ, ਸਾਰਿਆਂ ਦੇ ਸਾਹਮਣੇ hobby dhaliwal ਉੱਥੇ ਸਟੇਜ ਤੇ ਖੜਿਆ ਹੁੰਦਾ ਤੇ ਜਿਹੜਾ ਹਰਜੀਤ ਹਰਮਨ ਵੀ ਗਾਣੇ ਗਾ ਰਿਹਾ ਹੁੰਦਾ।
ਹੂੰ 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 ਹੂੰ
ਹਰਜੀਤ ਹਰਮਨ ਜਦੋਂ ਕੁੜੀ ਬੋਲ ਰਹੀ ਹੁੰਦੀ ਆ, ਹਰਜੀਤ ਹਰਮਨ ਵੀ ਕਈ ਵਾਰੀ ਜਿਹੜੀ ਮਾਈਕ ਫੜਨ ਦੀ ਕੋਸ਼ਿਸ਼ ਕਰਦਾ ਵੀ ਇਹ ਚੁੱਪ ਕਰ ਜੇ, ਪਰ ਉਹ ਕੁੜੀ ਹਰਜੀਤ ਹਰਮਨ ਨੂੰ ਮਾਈਕ ਨਹੀਂ ਫੜਾਉਂਦੀ ਤੇ hobby dhaliwal ਦਾ ਬਹੁਤ ਜ਼ਿਆਦਾ ਜਲੂਸ ਕੱਢਦੀ ਆ।
ਹੂੰ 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 ਹਾਂ। ਹੂੰ ਹੂੰ
ਜਿੰਨੀ ਕੁ ਭੜਾਸ ਹੁੰਦੀ ਆ ਉਹਦੇ ਮਨ ਦੇ ਅੰਦਰ, ਉਹ ਸਾਰੀ hobby dhaliwal ਦੇ ਉੱਪਰ ਕੱਢ ਕੇ ਉਹ ਚਲੀ ਜਾਂਦੀ ਆ ਉੱਥੋਂ।
ਹੂੰ
ਉਦੋਂ ਬਾਅਦ ਫੇਰ ਆਉਂਦਾ ਜੀ hobby dhaliwal ਸਟੇਜ ਤੇ।
ਠੀਕ ਹੈ। ਅੱਛਾ ਜੀ।
Hobby dhaliwal ਜਦੋਂ ਸਟੇਜ ਤੇ ਆਉਂਦਾ ਤਾਂ ਉਸ ਕੁੜੀ ਨੂੰ ਦਿਖਾਉਣ ਦੇ ਮਾਰੇ, ਉਸ ਕੁੜੀ ਨੂੰ ਸੁਣਾਉਣ ਦੇ ਮਾਰੇ ਆ ਕੇ ਕਹਿੰਦਾ, ਮੈਂ ਇੰਨੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਮੈਂ ਬਾਲੀਵੁੱਡ ਫਿਲਮਾਂ ਦੇ ਵਿੱਚ ਕੰਮ ਕੀਤਾ, ਮੈਂ ਕੋਈ ਆਮ ਬੰਦਾ ਨਹੀਂ ਹੈਗਾ, ਮੇਰੇ ਜੇ ਮੇਰੇ ਨਾਲ ਗੱਲ ਕਰਨੀ ਹੈ ਤਾਂ ਤੁਹਾਡੇ ਵਿੱਚ ਜੁਰਤ ਹੋਣੀ ਚਾਹੀਦੀ ਆ।
ਹੂੰ
ਵੀ ਉੱਥੇ ਨਾ ਉਸ ਬੰਦੇ ਦਾ hobby dhaliwal ਦਾ ਜਿਹੜਾ ਆਪਾਂ ਕਹਿੰਦੇ ਵੀ ਹੰਕਾਰ ਬੋਲਦਾ, ਵੀ ਮੈਂ ਆਪਦੇ ਆਪ ਨੂੰ ਦਿਖਾਣਾ ਦਿਖਾਤਾ ਨਾ ਵੀ ਮੈਂ ਤਾਂ ਇੰਨਾ ਵੱਡਾ ਯਾਰ, ਵੀ ਤੂੰ ਐਂਕਰਿੰਗ ਕਰਦੀ ਆ, ਮੈਂ ਇੰਨੀਆਂ ਫਿਲਮਾਂ 'ਚ ਕੰਮ ਕਰ ਲਿਆ, ਮੈਂ ਤਾਂ ਬਾਲੀਵੁੱਡ ਫਿਲਮਾਂ 'ਚ ਕੰਮ ਕਰ ਲਿਆ, ਵੀ ਤੂੰ ਮੇਰੇ ਬਰਾਬਰ ਦੀ ਨਹੀਂ ਹੈਗੀ।
ਹੰਕਾਰ ਬੋਲਦਾ। ਹੂੰ ਹੂੰ ਮੈਂ ਤਾਂ ਇੰਨਾ ਬੜਾ। ਹੂੰ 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 ਹੂੰ
ਤਾਂ ਇਹ ਜਿਹੜੀ ਸੋਸ਼ਲ ਮੀਡੀਆ ਤੇ ਕਿਸੇ ਬੰਦੇ ਨੇ ਜਿਹੜੀ ਵੀਡੀਓ ਕੱਟ ਕੇ ਪਾਤੀ ਜੋ ਉਸ ਕੁੜੀ ਨੇ hobby dhaliwal ਬਾਰੇ ਗੱਲਾਂ ਬਾਤਾਂ ਕਹੀਆਂ ਸੀ, ਤੇ ਉਦੋਂ ਬਾਅਦ ਜੇ ਆਪਾਂ ਰਿਵਿਊ ਦੇਖੀਏ ਤਾਂ ਸੌ 'ਚ ਮੈਨੂੰ ਲੱਗਦਾ ਨੜਿਨਵੇਂ ਪਰਸੈਂਟ ਜਿਹੜੇ ਲੋਕ ਕੁੜੀ ਦੇ ਹੱਕ ਵਿੱਚ ਨੇ ਤੇ hobby dhaliwal ਨੂੰ ਜਿਹੜੇ ਗਾਲਾਂ ਕੱਢ ਰਹੇ ਨੇ, ਬਹੁਤ ਮੰਦਾ ਚੰਗਾ ਬੋਲ ਰਹੇ ਨੇ।
ਹੂੰ ਅੱਛਾ। ਠੀਕ ਹੈ। ਠੀਕ ਹੈ।
ਇਹ ਸਾਰੀ ਗੱਲਬਾਤ ਉਹਦੇ ਹੰਕਾਰ ਕਰਕੇ ਵਾਪਰੀ ਆ।
ਹੰਕਾਰ।
ਤੇ ਉਦੋਂ ਬਾਅਦ ਇੱਕ ਹੋਰ ਵੀ ਜਿਹੜਾ ਨਾਮ ਜੋੜਿਆ ਜਾਂਦਾ hobby dhaliwal ਦਾ, ਖਰਬੂਜਿਆਂ ਕਰਕੇ।
ਅੱਛਾ। ਅੱਛਾ।
ਕਹਿੰਦੇ ਉਹਨਾਂ ਦੇ ਮਤਲਬ ਖਰਬੂਜੇ ਲੱਗੇ ਹੁੰਦੇ ਸੀ ਤੇ ਬੱਲੀਆਂ ਖਰਬੂਜੇ ਤੇ ਇੱਕ ਪਾਸੇ ਜਿਹੜੀ ਕਣਕ ਲੱਗੀ ਹੁੰਦੀ ਸੀ।
ਅੱਛਾ। ਠੀਕ ਹੈ, ਠੀਕ ਹੈ।
ਕੋਈ ਗਰੀਬ ਆਪਾਂ ਕਹਿੰਦੇ ਵੀ ਔਰਤਾਂ ਆ ਗਈਆਂ ਹੋਣੀਆਂ, ਖਰਬੂਜੇ ਤੋੜਨ ਆ ਗਈਆਂ ਹੋਣੀਆਂ ਜਾਂ ਬੱਲੀਆਂ ਚੁੱਕਣ ਆ ਗਈਆਂ ਹੋਣੀਆਂ।
ਹੂੰ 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 ਹੂੰ
ਤਾਂ hobby dhaliwal ਨੇ ਕੀ ਕੀਤਾ, ਉਹ ਗਰੀਬਾਂ ਤੇ ਜੋ ਗਰੀਬ ਔਰਤ ਸੀ ਜਾਂ ਗਰੀਬ ਕੋਈ ਜਵਾਕ ਸੀਗਾ ਉਹਨਾਂ ਤੇ ਕੇਸ ਕਰਤਾ।
ਅੱਛਾ।
ਵੀ ਐਂ ਲਾ ਲਓ ਵੀ ਖਰਬੂਜਾਂ ਪਿੱਛੇ hobby dhaliwal ਨੇ ਕੇਸ ਕਰਤਾ।
ਕੇਸ ਕਰਤਾ, ਠੀਕ ਹੈ।
ਤੇ ਇਹਦੇ ਕਰਕੇ ਵੀ ਲੋਕ ਬਾਹਲਾ ਕਹਿੰਦੇ ਆ ਵੀ ਇਹਦੇ ਇਹਦੇ ਆਪਾਂ ਕਹਿੰਦੇ ਵੀ ਧੌਣ ਦੇ ਵਿੱਚ ਜਿਹੜਾ ਇੱਕ ਕੀਲਾ ਜੱਟ ਪੁਣੇ ਦਾ ਜਾਂ ਹੰਕਾਰੀ ਬੰਦੇ ਦਾ।
ਹੰਕਾਰੀ ਬੰਦੇ ਦਾ।
ਤਾਂ ਇਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਹੁਣ ਦੁਬਾਰੇ ਪੁਰਾਣੀਆਂ ਸੀਗੀਆਂ ਉਹ ਦੁਬਾਰੇ ਸ਼ੇਅਰ ਹੋ ਗਈਆਂ ਕਿ hobby dhaliwal ਦਾ ਇੱਕ ਮਸਲਾ ਜਿਹੜਾ ਹੁਣ ਭਖਿਆ, ਤਾਂ ਕਰਕੇ ਜਿਹੜੀਆਂ ਪੁਰਾਣੀਆਂ ਗੱਲਾਂ ਬਾਤਾਂ ਵੀ ਆ ਹੁਣ ਖਰਬੂਜਿਆਂ ਵਾਲੀ ਜਿਹੜੀ ਗੱਲ ਨਿਕਲ ਕੇ ਆ ਗਈ।
ਹੂੰ ਹੂੰ ਹਾਂ ਹਾਂ।
ਤੇ ਉਹ ਕੁੜੀ ਨੇ ਹੁਣ ਜਿਹੜਾ ਐਲਾਨ ਹੀ ਕਰਤਾ baljeet kaur johal ਵੀ ਮੈਂ ਦੂਆ ਜਿਹੜੇ ਅਵਾਰਡ ਸ਼ੋਅ ਆ, ਜਿਹੜੇ ਵੀ ਮੇਲੇ ਨੇ, ਮੈਂ ਐਂਕਰਿੰਗ ਕਿਤੇ ਕਰਨੀ ਨਹੀਂ ਹੈਗੀ, ਕਿਉਂਕਿ ਸਾਨੂੰ ਜਿਹੜੀ ਰਿਸਪੈਕਟ ਲੋਕ ਬਹੁਤ ਘੱਟ ਦਿੰਦੇ ਨੇ।
ਘੱਟ।
ਤਾਂ ਇਹ ਜਿਹੜਾ ਸਾਰਾ ਮਸਲਾ ਸੀ ਜੀ hobby dhaliwal ਤੇ ਉਹਦਾ, ਪਰ ਹਾਲੇ ਤੱਕ ਦੋਵਾਂ ਤੋਂ ਆਪਾਂ ਕਹਿ ਦਈਏ ਵੀ ਨਾ ਤਾਂ ਕੁੜੀ ਨੇ ਕੋਈ ਇੰਟਰਵਿਊ ਦੇ ਵਿੱਚ ਆ ਕੇ ਕੋਈ ਖਾਸ ਬਾਤ ਗੱਲਾਂ ਬਾਤਾਂ ਕਰੀਆਂ ਵੀ ਜਿਹੜਾ ਪੂਰਾ ਰੀਜਨ ਨਹੀਂ ਦੱਸਿਆ ਵੀ ਅਸਲ ਵਿੱਚ ਪੂਰੀ ਗੱਲਬਾਤ ਹੈ ਕੀ ਸੀ, ਹਾਂ ਕੋਈ ਛੇੜਖਾਨੀ ਕੀਤੀ ਸੀ hobby dhaliwal ਨੇ ਜਾਂ ਵੈਸੇ ਕੋਈ, ਹੈਨਾ, ਕੋਈ ਨਾ ਕੋਈ ਚੱਕਰ ਤਾਂ ਹੋਊਗਾ ਹੀ, ਤੇ ਨਾ ਹੀ ਹੁਣ hobby dhaliwal ਸਾਹਮਣੇ ਆਇਆ ਉਦੋਂ ਬਾਅਦ।
ਹੈ ਕੀ ਸੀ? ਹੂੰ ਹੂੰ। ਠੀਕ ਹੈ।
ਹਾਂਜੀ, ਤਾਂ ਇਹ ਸਾਰਾ ਮਸਲਾ ਸੀ ਜੀ।
ਅੱਛਾ।
ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।